ਗੁਰੂ ਨਾਨਕ ਦੇਵ ਮਹਾਰਾਜ ਨੇ ਮਲਕ ਭਾਗੋ ਦੇ ਨੌਕਰਾਂ ਨੂੰ ਵਾਪਸ ਮੋੜ ਦਿੱਤਾ ਹੈ। ਕਹਿੰਦੇ ਵੀ ਅਸੀਂ ਇਸ ਤਰ੍ਹਾਂ ਦੇ ਭੰਡਾਰਿਆਂ ਵਿੱਚ ਪ੍ਰਸ਼ਾਦਾ ਨਹੀਂ ਛਕਦੇ ਹੁੰਦੇ। ਤੇ ਮਲਕ ਭਾਗੋ ਦੇ ਨੌਕਰਾਂ ਨੇ ਜਾ ਕੇ ਜਦੋਂ ਮਲਕ ਭਾਗੋ ਨੂੰ ਦੱਸਿਆ ਵੀ ਸਾਡੇ ਆਖੇ ਉਹ ਸੰਤ ਨਹੀਂ ਆਏ, ਤੇ ਮਲਕ ਭਾਗੋ ਨੇ ਫੇਰ ਉਹਨਾਂ ਨੂੰ ਹੁਕਮ ਦੇ ਕੇ ਮੋੜ ਦਿੱਤਾ। ਕਹਿੰਦਾ, ਜੇ ਰਜ਼ਾਮੰਦੀ ਨਾਲ ਆ ਜਾਣ ਤਾਂ ਠੀਕ ਹੈ, ਨਹੀਂ ਜ਼ਬਰਦਸਤੀ ਲੈ ਆਓ। ਜਦੋਂ ਨੌਕਰਾਂ ਨੇ ਜਾ ਕੇ ਸਤਿਗੁਰਾਂ ਕੋਲ ਇਹ ਗੱਲ ਕੀਤੀ ਵੀ ਸਾਡੇ ਮਾਲਕ ਨੇ ਕਿਹਾ ਹੈ ਵੀ ਜੇ ਰਜ਼ਾਮੰਦੀ ਨਾਲ ਨਾ ਆਉਣ ਤਾਂ ਜ਼ਬਰਦਸਤੀ ਲੈ ਆਉਣਾ। ਜ਼ਬਰਦਸਤੀ ਵਾਲੀ ਗੱਲ ਸੁਣ ਕੇ ਸਤਿਗੁਰੂ ਪਾਤਸ਼ਾਹ ਮਲਕ ਭਾਗੋ ਦੇ ਨੌਕਰਾਂ ਦੇ ਨਾਲ ਤੁਰ ਪਏ ਆ। ਮਲਕ ਭਾਗੋ ਦੇ ਘਰ ਗਏ ਤਾਂ ਮਲਕ ਭਾਗੋ ਨੇ ਜਿਵੇਂ ਗੁੱਸੇ ਨਾਲ ਸਤਿਗੁਰਾਂ ਨੂੰ ਕਿਹਾ ਹੈ, ਉਹਨਾਂ ਲਾਈਨਾਂ ਨੂੰ ਉਦੇ ਕਰਨ ਵਾਲੇ sadhu Singh Patange ਦੀ ਕਲਮ ਨੇ ਇਉਂ ਲਿਖਿਆ ਹੈ। ਸਤਿਗੁਰ ਨੂੰ ਘਰੇ ਬੁਲਾ ਕੇ ਭਾਗੋ ਇਉਂ ਕਹਿੰਦਾ ਏ, ਗੁੱਸੇ ਵਿੱਚ ਆਇਆ ਹੋਇਆ ਭੱਜ ਭੱਜ ਕੇ ਪੈਂਦਾ ਏ। ਲੰਗਰ ਹਰ ਵੇਲੇ ਇੱਥੇ ਚੱਲਦਾ ਹੀ ਰਹਿੰਦਾ ਏ। ਆਏ ਨਹੀਂ ਤੁਸੀਂ ਖਾਣ ਲਈ, ਚੰਗੀ ਨਾ ਕੀਤੀ ਐ। ਮੈਨੂੰ ਤਾਂ ਲੱਗਦੀ ਤੁਹਾਡੀ ਮਾੜੀ ਕੋਈ ਨੀਤੀ ਐ, ਮੈਨੂੰ ਤਾਂ ਲੱਗਦੀ ਤੁਹਾਡੀ। ਸਤਿਗੁਰ ਨੂੰ ਘਰੇ ਬੁਲਾ ਕੇ ਭਾਗੋ ਇਉਂ ਕਹਿੰਦਾ ਏ, ਗੁੱਸੇ ਵਿੱਚ ਆਇਆ ਹੋਇਆ ਭੱਜ ਭੱਜ ਕੇ ਪੈਂਦਾ ਏ। ਲੰਗਰ ਹਰ ਵੇਲੇ ਇੱਥੇ ਚੱਲਦਾ ਹੀ ਰਹਿੰਦਾ ਏ। ਆਏ ਨਹੀਂ ਤੁਸੀਂ ਖਾਣ ਲਈ, ਚੰਗੀ ਨਾ ਕੀਤੀ ਐ। ਮੈਨੂੰ ਤਾਂ ਲੱਗਦੀ ਤੁਹਾਡੀ ਮਾੜੀ ਕੋਈ ਨੀਤੀ ਐ, ਮੈਨੂੰ ਤਾਂ ਲੱਗਦੀ ਤੁਹਾਡੀ ਮਾੜੀ ਕੋਈ ਨੀਤੀ ਐ, ਮੈਨੂੰ ਤਾਂ ਲੱਗਦੀ ਤੁਹਾਡੀ। ਸੌ ਸੌ ਕੋਹ ਦੂਰ ਵੇਖ ਲੋ, ਮੇਰਾ ਨਾਂ ਚੱਲਦਾ ਏ। ਬੰਦਾ ਕੋਈ ਪੁੱਛੇ ਬਾਝੋਂ ਭੋਰਾ ਨਾ ਹੱਲਦਾ ਏ। ਘਾਟਾ ਨਾ ਘਰ ਵਿੱਚ ਮੇਰੇ ਕੋਈ ਅੰਨ ਜਲਦਾ ਏ। ਤਾਂ ਹੀ ਮੈਂ ਲੰਗਰ ਲਾ ਕੇ ਲੈਂਦਾ ਅਸੀਸਾਂ ਨੂੰ। ਲਾਲੋ ਜਿਹੇ ਕਰਨ ਭਲਾ ਕੀ ਮੇਰੀਆਂ ਰੀਸਾਂ ਨੂੰ, ਲਾਲੋ ਜਿਹੇ ਕਰਨ ਭਲਾ ਕੀ ਮੇਰੀਆਂ ਰੀਸਾਂ ਨੂੰ, ਲਾਲੋ ਜਿਹੇ ਕਰਨ ਭਲਾ ਕੀ।
ਸੱਦਾਂ ਜੇ ਇੱਕ ਆਦਮੀ 25 ਚੱਲ ਆਉਂਦੇ ਐ, ਮੇਰੇ ਜਿਹੇ ਦਾਨੀ ਬੰਦੇ ਥੋੜ੍ਹੇ ਹੀ ਥਿਆਉਂਦੇ ਐ। ਰਾਤੀਂ ਸਭ ਸੌਣ ਤੋਂ ਪਹਿਲਾਂ ਮੇਰੇ ਗੁਣ ਗਾਉਂਦੇ ਐ। ਕੀੜੀ ਤੋਂ ਹਾਥੀ ਤਾਈਂ ਮੇਰਾ ਹੀ ਖਾਂਦੇ ਐ। ਖਰਚਾ ਕਈ ਸਫ਼ਰ ਵਾਸਤੇ ਮੈਥੋਂ ਲੈ ਜਾਂਦੇ ਐ। ਖਰਚਾ ਕਈ ਸਫ਼ਰ ਵਾਸਤੇ ਮੈਥੋਂ ਲੈ ਜਾਂਦੇ ਐ। ਖਰਚਾ ਕਈ ਸਫ਼ਰ ਵਾਸਤੇ। ਕਿੰਨਾ ਚਿਰ ਮੌਜ ਬਣੂਗੀ ਬੱਦਲਾਂ ਦੀਆਂ ਛਾਵਾਂ ਦੀ, ਛਪੜੀ ਕੀ ਰੀਸ ਕਰੂਗੀ ਇੱਥੇ ਦਰਿਆਵਾਂ ਦੀ। ਹੰਸਾਂ ਦੀ ਰੀਸ ਕਰਨ ਦੀ ਹਿੰਮਤ ਕੀ ਕਾਵਾਂ ਦੀ। ਛੱਡ ਕੇ ਆ ਮਹਿਲ ਮਾੜੀਆਂ ਕੁੱਲੀ ਵਿੱਚ ਜਾਂਦੇ ਓ, ਛੱਡ ਕੇ ਆ ਖੀਰ ਪੂਰੀਆਂ ਕੋਦਰਾ ਖਾਂਦੇ ਓ। ਛੱਡ ਕੇ ਆ ਖੀਰ ਪੂਰੀਆਂ ਕੋਦਰਾ ਖਾਂਦੇ ਓ, ਛੱਡ ਕੇ ਆ ਖੀਰ ਪੂਰੀਆਂ। ਹੋ ਮਿਰਗਾਂ ਦੀ ਚਾਲ ਸੰਤ ਜੀ, ਤੁਰਨੀ ਕੀ ਝੋਟੇ ਨੇ। ਮਿਰਗਾਂ ਦੀ ਚਾਲ ਸੰਤ ਜੀ, ਤੁਰਨੀ ਕੀ ਝੋਟੇ ਨੇ। ਸਹਿਣੀ ਨਹੀਂ ਮਾਰ ਤੇਗ ਦੀ, ਕਿੱਕਰ ਦੇ ਸੋਟੇ ਨੇ। ਦੇਣੇ ਨਹੀਂ ਅੰਬ ਕਦੇ ਵੀ ਨਿੰਮ ਦੇ ਬਰੋਟੇ ਨੇ। ਛੱਡ ਕੇ ਆ ਲੰਗਰ ਉੱਥੇ ਕਿੰਨਾ ਚਿਰ ਖਾਓਗੇ? ਆਖਰ ਨੂੰ ਸਤੇ ਸਤਾਏ ਮੇਰੇ ਘਰ ਆਓਗੇ। ਆਖਰ ਨੂੰ ਸਤੇ ਸਤਾਏ ਮੇਰੇ ਘਰ ਆਓਗੇ। ਆਖਰ ਨੂੰ ਸਤੇ ਸਤਾਏ। ਸੇਵਾ ਦਾ ਮੌਕਾ ਮਿਲ ਜੇ, ਮੈਂ ਤਾਂ ਇਹ ਚਾਹੁੰਦਾ ਹਾਂ। ਲੰਘਦੇ ਹੋਏ ਰਾਹੀਆਂ ਤਾਈਂ ਰਾਤਾਂ ਕਟਵਾਉਂਦਾ ਹਾਂ। ਪ੍ਰਭੂ ਦੇ ਗੀਤ ਪਤੰਗੇ ਵਾਂਗੂ ਮੈਂ ਗਾਉਂਦਾ ਹਾਂ। ਸਾਗਰ ਜਗਦੇਵ ਛੇੜਦੇ ਲੰਮੀਆਂ ਜਦ ਹੇਕਾਂ ਨੂੰ, ਲੜੀਆਂ ਦੇ ਵਾਂਗ ਪਰੋ ਕੇ ਰੱਖਦੇ ਆ ਟੇਕਾਂ ਨੂੰ। ਲੜੀਆਂ ਦੇ ਵਾਂਗ ਪਰੋ ਕੇ ਰੱਖਦੇ ਆ ਟੇਕਾਂ ਨੂੰ, ਲੜੀਆਂ ਦੇ ਵਾਂਗ ਪਰੋ ਕੇ। ਸੇਵਾ ਦਾ ਮੌਕਾ ਮਿਲ ਜੇ, ਮੈਂ ਤਾਂ ਇਹ ਚਾਹੁੰਦਾ ਹਾਂ। ਲੰਘਦੇ ਹੋਏ ਰਾਹੀਆਂ ਤਾਈਂ ਰਾਤਾਂ ਕਟਵਾਉਂਦਾ ਹਾਂ।
ਪ੍ਰਭੂ ਦੇ ਗੀਤ ਪਤੰਗੇ ਵਾਂਗੂ ਮੈਂ ਗਾਉਂਦਾ ਹਾਂ। ਸਾਗਰ ਗੁਰਮੀਤ ਛੇੜਦੇ ਲੰਮੀਆਂ ਜਦ ਟੇਕਾਂ ਨੂੰ, ਸਾਗਰ ਜਗਦੇਵ ਛੇੜਦੇ ਲੰਮੀਆਂ ਜਦ ਹੇਕਾਂ ਨੂੰ, ਲੜੀਆਂ ਦੇ ਵਾਂਗ ਪਰੋ ਕੇ ਰੱਖਦੇ ਆ ਟੇਕਾਂ ਨੂੰ, ਲੜੀਆਂ ਦੇ ਵਾਂਗ ਪਰੋ ਕੇ ਰੱਖਦੇ ਆ ਟੇਕਾਂ ਨੂੰ, ਲੜੀਆਂ ਦੇ ਵਾਂਗ ਪਰੋ ਕੇ।